ਪਰੀ ਨੇ ਪਾਸਾ ਪਲਟਿਆ, ਜਿਵੇਂ ਉਹਨੂੰ ਲੱਗਾ ਹੋਵੇ ਕਿ ਸੁਪਨਿਆਂ ਦੀ ਲੜੀ ਦੇ ਮਣਕੇ ਬਿਖਰਨ ਵਾਲੇ ਆ। ਤਾਰਾ ਦਾ ਉਹਨੂੰ ਦੇਖ ਕੇ ਤਰਾਹ ਜਿਹਾ ਨਿਕਲ ਆਇਆ, ਕਿਉਂਕਿ ਹੁਣ ਪਰੀ ਦੇ ਚਿਹਰੇ ਉੱਪਰ ਇੱਕ ਉਦਾਸੀ ਜਿਹੀ ਬਣ ਗਈ ਸੀ ਤੇ ਤਾਰਾ ਵੀ ਆਪਣੇ ਦਿਲੋਂ ਦਿਮਾਗ 'ਤੇ ਛਾਈ ਉਦਾਸੀ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਨ ਲੱਗੀ। ਮਾਂ ਜੋ ਹੋਈ, ਮਾਂ ਬੱਚਿਆਂ ਨੂੰ ਉਦਾਸ ਥੋੜ੍ਹੀ ਦੇਖ ਸਕਦੀ ਆ। ਤਾਰਾ ਪਰੀ ਕੋਲ ਬੈਠ ਕੇ ਆਪਣੀ ਬਣਾਈ ਲੋਰੀ ਗੁਣਗੁਣਾਉਣ ਲੱਗੀ ਸੀ। ਮੇਰੀ ਛੋਟੀ ਸੀ ਗੁੜੀਆ, ਜਾਦੂ ਦੀ ਪੁੜੀਆ, ਓ ਮੇਰੀ ਰਾਜਕੁਮਾਰੀ ਉੱਠ ਜਾ ਉੱਠ ਜਾ। ਇੱਕ ਦਿਨ ਰਾਜਕੁਮਾਰ ਆਏਗਾ, ਘੋੜੇ 'ਤੇ ਸਵਾਰ, ਬੱਦਲਾਂ ਦੇ ਪਾਰ ਲੈ ਜਾਏਗਾ ਤੈਨੂੰ ਆਪਣੇ ਨਾਲ ਆਪਣੇ ਨਾਲ। ਲੋਰੀ ਸੁਣਦਿਆਂ ਹੀ ਪਰੀ ਦੀਆਂ ਅੱਖਾਂ ਖੁੱਲ੍ਹ ਗਈਆਂ, ਜਿਵੇਂ ਉਹ ਮੁਸਕਰਾਉਂਦੀ ਹੋਈ ਉੱਠੀ। ਉਹਨੂੰ ਪਤਾ ਸੀ ਉਸਨੇ ਸਕੂਲ ਜਾਣਾ ਹੈ ਤੇ ਜਲਦੀ-ਜਲਦੀ ਤਿਆਰ ਹੋਣਾ ਹੈ, ਕਿਉਂਕਿ ਪਰੀ ਨੂੰ ਸਕੂਲ ਜਾਣਾ ਬਹੁਤ ਪਸੰਦ ਸੀ। ਸਕੂਲ ਤਾਂ ਉਹਨੂੰ ਧਾਰਮਿਕ ਸਥਾਨ ਵਰਗਾ ਲੱਗਦਾ ਸੀ। ਮਨੁੱਖੀ ਮਨ ਦੀ ਇਹੀ ਬਿਰਤੀ ਕਿ ਅਸੀਂ ਜ਼ਿੰਦਗੀ ਬਣਾਉਣ ਵਾਲੇ ਸਥਾਨ ਨੂੰ ਬਹੁਤ ਆਦਰ ਮਾਣ ਦਿੰਦੇ ਹਾਂ, ਜੋ ਕਿ ਅਚੇਤ ਪੱਧਰ 'ਤੇ ਸਾਡੇ ਮਨ ਵਿੱਚ ਬਚਪਨ ਤੋਂ ਹੀ ਪਿਆ ਹੁੰਦਾ ਹੈ। ਤਾਰਾ ਪਰੀ ਨੂੰ ਝੂਠੀ ਜਿਹੀ ਮੁਸਕਾਨ ਨਾਲ ਉੱਠ ਕੇ ਚਲੀ ਗਈ ਤੇ ਉਹਦੇ ਲਈ ਨਾਸ਼ਤਾ ਤਿਆਰ ਕਰਨ ਲੱਗ ਪਈ। ਨਾਸ਼ਤਾ ਬਣਾਉਂਦੇ ਵੀ ਉਹਦੇ ਦਿਲੋਂ ਦਿਮਾਗ ਉੱਪਰ ਇੱਕੋ ਹੀ ਗੱਲ ਚੱਲ ਰਹੀ ਸੀ, ਜ਼ਿੰਦਗੀ ਦਾ ਅੱਜ ਇਹ ਆਖਰੀ ਦਿਨ ਬਣਾਉਣਾ। ਨਾਸ਼ਤਾ ਬਣਾਉਂਦੇ ਉਹਦੇ ਜਿਵੇਂ ਹੱਥ ਰੁਕ ਗਏ। ਇਹ ਸਵੇਰ ਦਾ ਨਾਸ਼ਤਾ ਕੌਣ ਬਣਾਊ? ਕੌਣ ਮੇਰੀ ਪਰੀ ਨੂੰ ਲੋਰੀ, ਉਹਦੇ ਕੱਪੜੇ, ਉਹਦਾ ਸਕੂਲ, ਉਹਦੀ ਵਾਪਸੀ ਤੋਂ ਬਾਅਦ ਉਹਦਾ ਖਾਣਾ। ਹਾਏ, ਫਿਰ ਹੰਝੂਆਂ ਦੀ ਲੜੀ। ਪਰ ਇਹ ਜ਼ਿੰਦਗੀ ਦੇ ਝਮੇਲੇ ਦਾ ਮੈਂ ਕੀ ਕਰਾਂ?